ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਤੁਹਾਡੇ ਵਾਸਤੇ ਅਸੀਂ ਵੂਲਨ ਦੀ ਕਲੈਕਸ਼ਨ ਲੈ ਕੇ ਆਏ ਹਾਂ ਤੇ ਪਿਓਰ ਦੇ ਸੂਟ ਲੈ ਕੇ ਆਏ ਜੀ, ਪਿਓਰ ਪਸ਼ਮੀਨਾ ਵਾਲੇ, ਜਿਹੜੇ ਰਿੰਗ 'ਚ ਨੂੰ ਨਿਕਲਣ ਵਾਲੀ ਹੁੰਦੀ ਹੈ ਪਿਓਰ ਵਾਲੀ। ਤੇ ਇਹਨਾਂ ਨੂੰ ਅਸੀਂ ਤੁਹਾਨੂੰ ਦੇ ਰਹੇ ਹਾਂ ਜੀ ਜਿਹੜੇ ਅਠਾਈ ਸੌ ਵਾਲੇ ਸੂਟ ਨੇ, ਅਠਾਈ ਸੌ ਤੋਂ ਤਿੰਨ ਹਜ਼ਾਰ ਵਾਲੇ ਸੂਟ ਨੇ। ਤੁਸੀਂ ਖੁਦ ਦੇਖ ਲਿਓ, ਸਾਰੇ ਸੂਟ ਬਹੁਤ ਸੋਹਣੇ ਤੇ ਪਿਓਰ ਵਾਲਾ ਸਟੱਫ ਆ ਜਿਹੜਾ ਅਸੀਂ ਤੁਹਾਨੂੰ ਅੱਜ ਦੇਣਾ ਹੈ। ਕੋਈ ਸ਼ਾਲ ਨਾਲ ਹੋਏਗਾ, ਕੋਈ ਦੁਪੱਟੇ ਨਾਲ ਹੋਏਗਾ, ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਨਾਲ ਦੀ ਨਾਲ ਦੱਸ ਦਾਂਗੇ। ਬੁਕਿੰਗ ਲਈ ਨੰਬਰ ਹੋਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਤੁਸੀਂ ਸਟਿਚ ਕਰਵਾ ਕੇ ਮੰਗਾਣੀ ਹੈ, ਵਿਦਆਊਟ ਸਟਿਚਿੰਗ ਮੰਗਾਣੀ ਹੈ, ਸਿੰਗਲ ਸੂਟ ਮੰਗਾਉਣਾ ਜਾਂ ਜਿੱਦਾਂ ਵੀ ਤੁਸੀਂ ਸੂਟ ਮੰਗਾਣੇ ਆ, ਅਸੀਂ ਤੁਹਾਨੂੰ ਉਸੇ ਤਰ੍ਹਾਂ ਹੀ ਭੇਜ ਦਾਂਗੇ। ਤੇ ਅੱਜ ਤੁਹਾਨੂੰ ਇਹ ਦਿਖਾਉਂਦੇ ਜੀ ਆਪਾਂ ਪਿਓਰ ਦੇ ਸੂਟ, ਠੀਕ ਹੈ। ਬੁਕਿੰਗ ਲਈ ਨੰਬਰ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਤੇ ਸਭ ਤੋਂ ਮੇਨ ਗੱਲ ਹੈ ਜੀ, ਅੱਜ ਵਾਲੀ ਜਿਹੜੀ ਵੀਡੀਓ ਜ਼ਿਆਦਾਤਰ ਰਹੇਗੀ ਕਲੈਕਸ਼ਨ ਆ, ਉਹ ਸਵਾ ਤਿੰਨ ਮੀਟਰ ਦੀ ਸ਼ਰਟ ਰਹੇਗੀ, ਤੁਹਾਡਾ ਜਿੰਨਾ ਮਰਜ਼ੀ ਘੇਰਾ ਹੈ। ਤੇ ਬਹੁਤ ਸੋਹਣੇ ਜੇ ਸੂਟਾਂ ਦੇ ਨਾਲ ਇਹ ਫਰਸਟ ਸੂਟ ਹੈ ਜੀ ਆਪਣਾ ਪਿਓਰ ਪਸ਼ਮੀਨੇ ਤੇ, ਬਿਲਕੁਲ ਪਿਓਰ ਦੇ ਉੱਪਰ ਐਦਾਂ ਹੈਗਾ ਇਹ ਪ੍ਰਿੰਟ। ਤੇ ਜਿਹੜੇ ਵਿੱਚ ਇਹ ਫਲਾਵਰ ਨੇ, ਇਹ ਤੁਸੀਂ ਦੇਖੋ ਗੱਠ ਕਢਾਈ ਦੇ ਨਾਲ ਬਹੁਤ ਸੋਹਣੇ ਹਾਈਲਾਈਟ ਕੀਤੇ ਹੋਏ ਆ। ਇਹ ਹੈਗਾ ਸ਼ਰਟ ਦਾ ਫਰੰਟ, ਠੀਕ ਹੈ। ਪ੍ਰਿੰਟਿੰਗ ਤੁਸੀਂ ਖੁਦ ਦੇਖ ਸਕਦੇ ਹੋ। ਸਾਈਡ ਤੇ ਇੱਕ ਬਾਰਡਰ ਦਿੱਤਾ ਹੋਇਆ, ਇਹ ਵਰਕ ਵਾਲਾ ਬਾਰਡਰ ਹੈ ਜੀ। ਇਹਨੂੰ ਤੁਸੀਂ ਉਤਾਰ ਕੇ ਤੁਹਾਡੀ ਚੁਆਇਸ ਦੇ ਅਕੋਰਡਿੰਗ ਇਹ ਵਰਕ ਤੁਸੀਂ ਬਾਜੂ ਤੇ, ਘੇਰੇ ਤੇ ਜਾਂ ਨੈਕ ਤੇ, ਘੇਰੇ ਤੇ, ਜੋ ਵੀ ਤੁਹਾਨੂੰ ਠੀਕ ਲੱਗ ਰਿਹਾ ਤੁਸੀਂ ਆਪਣੇ ਅਕੋਰਡਿੰਗ ਲਗਾ ਸਕਦੇ ਹੋ। ਤੇ ਨੈਕਸਟ ਹੈਗਾ ਜੀ ਆਹ ਇਹਦੀਆਂ ਬਾਹਾਂ ਨੇ, ਠੀਕ ਹੈ। ਇਹ ਬਾਜੂ ਦਾ ਡਿਜ਼ਾਈਨ ਹੈ ਬਹੁਤ ਸੋਹਣਾ ਜਿਹਾ, ਤੇ ਜਿਹੜਾ ਸ਼ਰਟ ਦਾ ਡਿਜ਼ਾਈਨ ਹੈ ਬੈਕ ਦਾ, ਉਹ ਪੱਲਾ ਤੁਹਾਨੂੰ ਦਿਖਾਉਂਦੇ ਆ, ਬਹੁਤ ਸੋਹਣਾ ਪੱਲਾ ਬਣਿਆ ਹੋਇਆ, ਬਹੁਤ ਸੋਹਣਾ ਜਿਹਾ ਪ੍ਰਿੰਟ ਆ। ਉਹ ਸੌਰੀ, ਸਵਾ ਤਿੰਨ ਮੀਟਰ ਦੀ ਸ਼ਰਟ ਆ, ਖੁੱਲ੍ਹਾ ਡੁੱਲਾ ਜਿਹਾ ਸੂਟ ਬਣੇਗਾ ਤੁਹਾਡਾ। ਤੇ ਇਹ ਬੈਕ ਦੇ ਨੈਕ ਦੇ ਨੀਚੇ ਆ ਜਾਏਗਾ ਜੀ ਫਲਾਵਰ, ਠੀਕ ਹੈ। ਤੇ ਇਹ ਪਿੱਛੇ ਘੇਰਾ ਆ ਜਾਏਗਾ। ਪ੍ਰਿੰਟਿੰਗ ਤੁਸੀਂ ਖੁਦ ਦੇਖ ਸਕਦੇ ਹੋ, ਥੋੜਾ ਬਣਨ ਤੋਂ ਬਾਅਦ ਡਿਫਰੈਂਟ ਜਿਹੀ ਲੁੱਕ ਦੇਗਾ ਸੂਟ ਇਹ। ਤੇ ਇਹ ਉਹ ਤੁਹਾਡੀ ਚੁਆਇਸ ਆ, ਤੇ ਤੁਸੀਂ ਇਹਨੂੰ ਮਤਲਬ ਕਿ ਐਦਾਂ ਫਰੰਟ ਵੀ ਕਰ ਸਕਦੇ ਹੋ। ਬੈਕ ਤੇ ਫਰੰਟ ਤੇ ਥੋੜਾ ਵਰਕ ਹੈਗਾ ਏ, ਬਟ ਫਿਰ ਵੀ ਤੁਸੀਂ ਕਰ ਸਕਦੇ ਹੋ, ਜਿੱਦਾਂ ਉਰੇ ਕੇ ਪਲੇਨ ਆ ਗਿਆ ਤਾਂ ਵੀ ਇੱਕ ਡਿਫਰੈਂਟ ਜਿਹੀ ਚੀਜ਼ ਬਣ ਜਾਏਗੀ। ਇਹ ਚੀਜ਼ ਫਰੰਟ ਤੇ ਆ ਜਾਏਗੀ ਤੇ ਜਿਹੜਾ ਫੁੱਲ ਪ੍ਰਿੰਟ ਆ ਉਹ ਬੈਕ ਤੇ ਵੀ ਆ ਸਕਦਾ, ਕੁਛ ਅਲੱਗ ਬਣ ਸਕਦਾ ਹੈ। ਤੇ ਤੁਸੀਂ ਸੇਮ ਬਣਾਉਣਾ ਤਾਂ ਸੇਮ ਬਣਾ ਸਕਦੇ ਹੋ। ਇਹ ਹੈਗਾ ਜੀ ਤਿੰਨ ਮੀਟਰ ਦਾ ਪਿਓਰ ਪਸ਼ਮੀਨੇ ਦਾ ਸਟੱਫ, ਜਿਹੜਾ ਬਿਲਕੁਲ ਸੌਫਟ ਤੇ ਆ। ਲਾਈਨਿੰਗ ਤੁਹਾਡੀ ਚੁਆਇਸ ਆ। ਤੇ ਜਿਹੜੇ ਇਹ ਦੁਪੱਟੇ ਨੇ ਇਹਨਾਂ ਦੇ ਨਾਲ, ਇਹ ਜਿਹੜਾ ਪਸ਼ਮੀਨੇ ਵਾਲੇ ਦੁਪੱਟੇ ਹੁੰਦੇ ਆ ਉਹ ਵਾਲਾ ਦੁਪੱਟਾ ਜੀ, ਮਤਲਬ ਨਿੱਘੇ ਹੁੰਦੇ ਆ, ਪਰ ਹੈਗਾ ਦੁਪੱਟਾ, ਇਹ ਸ਼ਾਲ ਨਹੀਂ ਹੈਗਾ ਇਹ। ਐਦਾਂ ਚਨੌਨ ਸ਼ਿਫੋਨ ਦੇ ਦੁਪੱਟੇ ਨਾਲੋਂ ਵੀ ਹਲਕਾ ਦੁਪੱਟਾ ਇਹ, ਪਰ ਹੈ ਨਿੱਘਾ ਜੀ, ਠੀਕ ਆ। ਤੇ ਪ੍ਰਾਈਸ ਰਹੇਗਾ ਬਾਈ ਸੌ ਪੰਜਾਹ, ਸ਼ਿਪਿੰਗ ਚਾਰजेस ਅਲੱਗ ਤੋਂ ਰਹਿਣਗੇ, ਠੀਕ ਆ।
ਸੇਮ ਦੇ ਵਿੱਚ ਤੁਹਾਨੂੰ ਅਸੀਂ ਕਲਰ ਦਿੰਨੇ ਆ, ਸੈਕਿੰਡ ਕਲਰ, ਠੀਕ ਹੈ। ਤੇ ਬਹੁਤ ਸੋਹਣਾ ਜਿਹਾ ਇਹਦੀ ਸਲਵਾਰ ਦਾ ਸਟੱਫ ਹੈ ਜੀ। ਤੇ ਇਹ ਹੈਗਾ ਇਹਦਾ ਡਿਜ਼ਾਈਨ। ਮੇਨ ਹੈਗਾ ਅੱਜ ਦੀ ਵੀਡੀਓ ਦਾ ਬ੍ਰਾਂਡ ਸਾਹਿਬਾ ਦਾ, ਸਾਹਿਬਾ ਦੇ ਸੂਟ ਆਣਗੇ ਜੀ। ਤੇ ਇੱਕ ਇਹਦੇ ਵਿੱਚ ਤੁਹਾਨੂੰ ਮਿਲ ਜਾਏਗਾ ਇਹ ਬਲੈਕ ਕਲਰ। ਇਹ ਤਿੰਨ ਕਲਰ ਨੇ, ਤਿੰਨਾਂ ਦੇ ਵਿੱਚ ਤੁਹਾਨੂੰ ਬਾਰਡਰ ਐਕਸਟਰਾ ਦਿੱਤਾ ਹੋਇਆ, ਤੁਸੀਂ ਆਪਣੇ ਅਕੋਰਡਿੰਗ ਬਾਰਡਰ ਦੀ ਐਡਜਸਟਮੈਂਟ ਕਰ ਸਕਦੇ ਹੋ। ਘੇਰੇ ਤੇ ਲਗਾਉਣਾ, ਦੇਖੋ ਇਹਨਾਂ ਨੇ ਵੀ ਨੈਕ ਤੇ ਲਗਾਇਆ ਹੋਇਆ, ਠੀਕ ਹੈ।
Plus nine one seven zero.
ਠੀਕ ਹੈ ਜੀ, ਆਪਣੇ ਅਕੋਰਡਿੰਗ ਤੁਸੀਂ ਕਰ ਸਕਦੇ ਹੋ, ਘੇਰੇ ਤੇ ਲਗਾ ਸਕਦੇ ਹੋ, ਬਾਜੂ ਤੇ ਲਗਾ ਸਕਦੇ ਹੋ। ਪੱਟੀ ਹੈਗੀ ਹੈ ਕਾਫੀ ਜ਼ਿਆਦਾ ਇਹ। ਤੇ ਕਲਰ ਡਿਜ਼ਾਈਨ ਤੁਹਾਨੂੰ ਦਿਖਾਈ ਦਿੱਤੇ, ਬ੍ਰਾਂਡ ਤੁਹਾਨੂੰ ਦੱਸ ਹੀ ਦਿੱਤਾ। ਤੇ ਇੱਕ ਹੋਰ ਬਹੁਤ ਸੋਹਣਾ ਜਿਹਾ, ਇਹ ਮੇਰੇ ਪਾਸ ਨਾ ਤਕਰੀਬਨ ਬਹੁਤ ਵਾਰੀ ਆ ਲਿਆ ਜਿਹੜਾ ਇਹ ਵਾਲਾ ਪ੍ਰਿੰਟ ਆ, ਇਹ ਮੈਨੂੰ ਪਰਸਨਲੀ ਵੀ ਬਹੁਤ ਸੋਹਣਾ ਲੱਗਦਾ ਇਹ ਵਾਲਾ ਪ੍ਰਿੰਟ ਤੇ ਕਲਰ। ਇਸ ਵਾਰ ਇਹਦਾ ਮੈਂ ਵੀ ਸੂਟ ਸਟਿਚ ਕਰਨਾ ਹੈ। ਐਦਾਂ ਹੈਗੀ ਜੀ ਬਹੁਤ ਸੋਹਣੀ ਜੀ ਪ੍ਰਿੰਟਿੰਗ ਇਸ ਤੇ। ਇਹ ਵੀ ਤੁਹਾਨੂੰ ਹਾਈਲਾਈਟ ਮਿਲੇਗਾ ਸਾਰਾ ਹੀ, ਕਿਉਂਕਿ ਇੱਕ ਤਾਂ ਇਹ ਸਟੱਫ ਪਿਓਰ ਦਾ ਹੁੰਦਾ ਜੀ, ਸੌਫਟ ਹੁੰਦਾ ਬਿਲਕੁਲ, ਤੇ ਉੱਪਰੋਂ ਬ੍ਰਾਂਡ ਸਾਹਿਬਾ ਦਾ ਏ। ਬਾਜੂ ਅਲੱਗ ਤੋਂ ਨੇ ਤੇ ਖੁੱਲੀਆਂ ਡੁੱਲੀਆਂ ਤੁਸੀਂ ਸਲਵਾਰਾਂ ਬਣਾ ਸਕਦੇ ਹੋ ਜਾਂ ਫਿਰ ਪੈਂਟਾਂ ਬਣਾ ਸਕਦੇ ਹੋ ਸਰਦੀ ਦੇ ਵਿੱਚ ਤਾਂ। ਤੇ ਇਹ ਹੈਗਾ ਜੀ ਚਨੌਨ ਸ਼ਿਫੋਨ ਦਾ ਦੁਪੱਟਾ, ਠੀਕ ਹੈ। ਤੇ ਇਹਦੇ ਵਿੱਚ ਜਿਹੜਾ ਸੈਕਿੰਡ ਕਲਰ ਆ, ਤੁਹਾਨੂੰ ਇਹ ਬਹੁਤ ਪਿਆਰਾ ਜਿਹਾ ਸ਼ੇਡ ਮਿਲੇਗਾ। ਇਹਦਾ ਸੈਕਿੰਡ ਕਲਰ ਆ, ਠੀਕ ਆ। ਫੋਟੋ ਤੇ ਤੁਸੀਂ ਦੇਖ ਸਕਦੇ ਹੋ, ਪ੍ਰਿੰਟਿੰਗ ਦੇਖ ਸਕਦੇ ਹੋ। ਦੇਖੋ ਜਿਹੜਾ ਇਹ ਨੋਟ ਵਰਕ ਵੀ ਕੀਤਾ ਹੋਇਆ ਨਾ, ਗੱਠ ਕਢਾਈ ਕੀਤੀ ਵੀ ਆ, ਇਹ ਵੀ ਬਹੁਤ ਬਰੀਕੀ ਵਾਲਾ ਕੰਮ ਹੈ, ਫਿਨਿਸ਼ਿੰਗ ਵਾਲਾ। ਤੇ ਇੱਕ ਤੁਹਾਨੂੰ ਸ਼ੇਡ ਇਹਦੇ ਵਿੱਚ ਇਹ ਮਸਟਰਡ ਮਿਲ ਜਾਏਗਾ, ਠੀਕ ਹੈ। ਮਸਟਰਡ ਕਲਰ ਵੀ ਬਹੁਤ ਪਿਆਰਾ ਹੈ। ਸਾਹਿਬਾ ਬ੍ਰਾਂਡ ਹੈ ਜੀ। ਬਾਈ ਸੌ ਪੰਜਾਹ ਇਹਨਾਂ ਸੂਟਾਂ ਦਾ ਪ੍ਰਾਈਸ ਆ। ਤੇ ਇੱਕ ਤੁਹਾਨੂੰ ਇਹਦੇ ਵਿੱਚ ਇਹ ਬਲੈਕ ਸ਼ੇਡ ਮਿਲ ਜਾਏਗਾ। ਬਲੈਕ ਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਲੱਗਦੀ ਆ। ਇਹ ਮੈਂ ਤੁਹਾਨੂੰ ਤਾਂ ਨਹੀਂ ਖੋਲ ਕੇ ਦਿਖਾਈ ਕਿਉਂਕਿ ਸਾਰੀਆਂ ਦੀ ਫੋਟੋਜ਼ ਹੈਗੀਆਂ। ਜਿਹੜੇ ਬ੍ਰਾਂਡਡ ਸੂਟ ਹੁੰਦੇ ਆ, ਜੋ ਫੋਟੋ ਤੇ ਬਣਿਆ ਹੋਇਆ ਸੇਮ ਤੁਹਾਨੂੰ ਉਹੀ ਮਿਲੇਗਾ, ਠੀਕ ਹੈ ਜੀ। ਇਹ ਸੀਗਾ ਆਪਣਾ ਸੈਕਿੰਡ ਡਿਜ਼ਾਈਨ ਤੇ ਬਾਈ ਸੌ ਪੰਜਾਹ ਇਹਨਾਂ ਦਾ ਪ੍ਰਾਈਸ ਆ। ਤੇ ਹੁਣ ਦਿੰਦੇ ਆ ਜੀ ਥਰਡ ਡਿਜ਼ਾਈਨ। ਪਿਓਰ ਪਸ਼ਮੀਨੇ ਦਾ ਪਲੇਨ ਸਲਵਾਰ ਆ ਜਾਏਗੀ ਢਾਈ ਮੀਟਰ ਦੀ, ਠੀਕ ਹੈ ਜੀ। ਇਹਦੇ ਨਾਲ ਤੁਹਾਨੂੰ ਇਹ ਢਾਈ ਮੀਟਰ ਦੀ ਸ਼ਰਟ ਮਿਲੇਗੀ ਸਰਵੋਸਕੀ ਵਰਕ ਦੇ ਨਾਲ ਆ। ਐਦਾਂ ਰਹੇਗੀ ਇਹਦੀ ਡਿਜੀਟਲ ਜੀ ਪ੍ਰਿੰਟਿੰਗ, ਬਹੁਤ ਪਿਆਰੀ ਜੀ। ਤੇ ਜਿਹੜੇ ਇਹਦਾ ਘੇਰਾ ਬਣਿਆ ਹੋਇਆ ਦੇਖੋ, ਬਹੁਤ ਪਿਆਰਾ ਕਟ ਵਰਕ ਤੇ ਪੈਚ ਦੇ ਨਾਲ ਬਣਿਆ ਹੋਇਆ ਹੈ। ਬਹੁਤ ਸੋਹਣਾ ਘੇਰਾ ਬਣਿਆ ਹੋਇਆ ਹੈ। ਹਰੇਕ ਏਜ ਵਾਸਤੇ ਸੂਟ ਹੈ ਜੀ। ਕਲਰ ਬਹੁਤ ਸੋਹਣੇ ਆ, ਕੋਈ ਵੀ ਏਜ ਪਾ ਲਵੇ ਇਸ ਸੂਟ ਨੂੰ, ਉਸ ਤੇ ਹੀ ਬਹੁਤ ਸੋਹਣਾ ਲੱਗੇਗਾ। ਬੈਕ ਸਾਈਡ ਵੀ ਸੇਮ ਪ੍ਰਿੰਟ ਆ, ਠੀਕ ਹੈ। ਤੇ ਬਾਹਾਂ ਦੇ ਆ ਸਾਈਡ ਤੋਂ ਪ੍ਰਿੰਟ ਆ ਜਾਏਗਾ।
ਇਹ ਤੁਹਾਨੂੰ ਸਿੰਗਲ ਸੂਟ ਹੀ ਮਿਲੇਗਾ ਜੀ, ਕਿਉਂਕਿ ਇਹ ਸੂਟ ਅਸੀਂ ਕੱਢਿਆ ਡਿਸਕਾਊਂਟ ਤੇ, ਸਿੰਗਲ ਹੀ ਪਿਆ ਸੀਗਾ ਤੇ ਤਾਂ ਕਰਕੇ ਤੁਹਾਨੂੰ ਇਹ ਡਿਸਕਾਊਂਟ ਤੇ ਹੀ ਮਿਲ ਜਾਏਗਾ। ਇੱਦਾਂ ਇਹਦਾ ਦੁਪੱਟਾ, ਸ਼ਾਲ ਹੈ, ਇਹ ਵੂਲਨ ਦਾ ਬਹੁਤ ਸੋਹਣਾ ਜਿਹਾ ਲਾਈਟ weight ਜਿਹਾ ਸ਼ਾਲ ਹੈ ਜੀ। ਠੀਕ ਹੈ, ਇੱਕੋ ਹੀ ਪੀਸ ਹੈ ਇਹ। ਜਿਹੜੇ ਇੱਕ ਇੱਕ ਪੀਸ ਨੇ ਉਹ ਅਸੀਂ ਤੁਹਾਨੂੰ ਡਿਸਕਾਊਂਟ ਤੇ ਦੇ ਰਹੇ ਹਾਂ ਅੱਜ ਦੀ ਵੀਡੀਓ 'ਚ, ਪਿਓਰ ਪਸ਼ਮੀਨੇ ਦੇ ਉੱਪਰ। ਇਹ ਹੈਗਾ ਜੀ ਆਪਣਾ ਪੰਜ ਮੀਟਰ ਦਾ ਆਲ ਓਵਰ ਸੂਟ, ਬਹੁਤ ਪਿਆਰਾ ਜਿਹਾ। ਜਿਹੜਾ ਮੈਂ ਤੁਹਾਨੂੰ ਇਹਦਾ ਸਟੱਫ ਦੱਸਦੀ ਹਾਂ ਨਾ, ਸਟੱਫ ਦੀ ਡਿਟੇਲ ਦਿੰਨੀ ਆ। ਇੱਦਾਂ ਦੇਖੋ, ਹਲਕਾ ਹਲਕਾ ਨਾ ਵਿੱਚ ਲਾਈਨਿੰਗ ਆ ਸਟੱਫ ਦੇ, ਬਹੁਤ ਸੋਹਣਾ ਜਿਹਾ ਪਸ਼ਮੀਨੇ ਤੇ ਸੌਫਟ ਤੇ ਪਿਓਰ ਦਾ ਸਟੱਫ ਰਹੇਗਾ। ਤੇ ਨੈਕ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਠੀਕ ਹੈ, ਇੱਦਾਂ ਸਾਰੀ ਆਲ ਓਵਰ ਸੂਟ ਰਹੇਗਾ ਜੀ ਇਹ, ਨੈਕ ਤੇ ਵਰਕ ਰਹੇਗਾ ਇਸ ਤੇ। ਤੇ ਜਿਹੜੇ ਇਹਨਾਂ ਨਾਲ ਦੁਪੱਟੇ ਰਹਿਣਗੇ ਨਾ, ਉਹ ਮੈਚਿੰਗ ਰਹਿਣਗੇ। ਸ਼ਾਲ ਹੈ ਇਹ ਬਿਲਕੁਲ ਲਾਈਟ weight ਵਾਲੇ, ਇੱਦਾਂ ਬਹੁਤ ਸੋਹਣੀ ਗਰਲਿਸ਼ ਲੁੱਕ ਦੇ ਵਿੱਚ ਸ਼ਾਲ ਆ ਤੇ ਇੱਦਾਂ ਦੀ ਡਿਜ਼ਾਈਨਿੰਗ ਬਣੇਗੀ ਇਹਨਾਂ ਸੂਟਾਂ ਦੇ। ਠੀਕ ਹੈ ਜੀ, ਤੇ ਪ੍ਰਾਈਸ ਰਹੇਗਾ ਸੇਮ ਬਾਈ ਸੌ ਪੰਜਾਹ। ਇਹਦੇ ਵਿੱਚ ਜਿਹੜਾ ਸੈਕਿੰਡ ਕਲਰ ਆ, ਇਹਨਾਂ ਦੀ ਨੈਕ ਦੇ ਡਿਜ਼ਾਈਨ ਦਾ ਫਰਕ ਪੈ ਜਾਏਗਾ, ਬਾਕੀ ਸਟੱਫ ਸੇਮ ਲੱਗਿਆ ਹੋਇਆ। ਹਰ ਇੱਕ ਦੇ ਵਿੱਚ ਇਦਾਂ ਲਾਈਨ ਹੀ ਰਹੇਗੀ ਤੇ ਆਲ ਓਵਰ ਸੂਟ ਰਹੇਗਾ। ਤੇ ਦੁਪੱਟਿਆਂ ਦਾ ਜਿਹੜਾ ਇਹਨਾਂ ਦਾ ਸ਼ਾਲਾਂ ਦਾ ਸਟਾਈਲ ਆ, ਉਹ ਚੇਂਜ ਹੋ ਜਾਏਗਾ। ਇਹਦੇ ਸ਼ਾਲ ਦਾ ਸਟਾਈਲ ਹੈ ਜੀ। ਠੀਕ ਹੈ, ਬਾਰਡਰ ਪ੍ਰਿੰਟ ਨੇ, ਵਿੱਚੋਂ ਲਾਈਨਿੰਗ ਆ। ਇੱਕ ਆ ਜਾਏਗਾ ਇਹ ਬਲੂ ਸ਼ੇਡ, ਇਹਦੇ ਵੀ ਨੈਕ ਤੇ ਬਹੁਤ ਪਿਆਰਾ ਵਰਕ ਹੈ ਤੇ ਦੁਪੱਟਾ ਇਹਦਾ ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਆ। ਦੇਖੋ, ਇਦਾਂ ਦੀ ਪ੍ਰਿੰਟਿੰਗ ਇਹਦੇ ਦੁਪੱਟੇ ਦੇ। ਪਿਓਰ ਦੇ ਸੂਟ ਨੇ ਜੀ, ਬਣਨ ਤੋਂ ਬਾਅਦ ਲੁੱਕ ਬਹੁਤ ਸੋਹਣੀ ਆਉਣ ਵਾਲੀ ਹੈ। ਪਲੇਨ ਸੂਟ ਆ ਤੇ ਨੈਕ ਤੇ ਵਰਕ ਆ, ਪੰਜ ਮੀਟਰ ਦਾ ਆਲ ਓਵਰ ਸੂਟ ਰਹੇਗਾ। ਇੱਕ ਸ਼ੇਡ ਮੈਰੂਨ ਮਿਲ ਜਾਏਗਾ। ਠੀਕ ਹੈ ਜੀ, ਇਹਦਾ ਵੀ ਤੁਹਾਨੂੰ ਮੈਂ ਸ਼ਾਲ ਦਿਖਾਨੀ ਆ, ਸੇਮ ਹੀ ਆ ਲਾਈਨ ਵਾਲਾ, ਵਿੱਚੋਂ ਲਾਈਨਾਂ ਰਹਿਣਗੀਆਂ ਤੇ ਨੀਚੇ ਬਾਰਡਰ ਰਹੇਗਾ। ਠੀਕ ਹੈ, ਇਹ ਸੀਗੇ ਸਾਰੇ ਨੈਕ ਵਰਕ ਵਾਲੇ ਸੂਟ ਜਿਹੜੇ ਅਸੀਂ ਤੁਹਾਨੂੰ ਇਹ ਡਿਸਕਾਊਂਟ ਤੇ ਦੇ ਰਹੇ ਹਾਂ ਬਾਈ ਸੌ ਪੰਜਾਹ ਦੇ ਵਿੱਚ। ਤੇ ਨੈਕਸਟ ਬਹੁਤ ਸੋਹਣਾ ਸੂਟ ਹੈ ਜੀ ਰਾਖੀ ਦਾ, ਰਾਖੀ ਬ੍ਰਾਂਡ ਦਾ ਸੂਟ ਆ। ਜਦੋਂ ਇਹ ਵਾਲਾ ਸੂਟ ਆਂਦਾ ਤਾਂ ਨਾਲ ਦੀ ਨਾਲ ਸੋਲਡ ਆਊਟ, ਕਿਉਂਕਿ ਇੱਕ ਤਾਂ ਸਟੱਫ ਤੇ ਦੂਜਾ ਕਲਰ, ਤੀਜਾ ਇਸ ਦੀ ਪ੍ਰਿੰਟਿੰਗ, ਸਾਰੇ 'ਚ ਸਰਵੋਸਕੀ ਵਰਕ ਆ, ਪਿਓਰ ਪਸ਼ਮੀਨਾ। ਇੱਦਾਂ ਰਹੇਗਾ ਜੀ ਇਹਦਾ ਫਰੰਟ, ਸਵਾ ਤਿੰਨ ਮੀਟਰ ਦੀ ਸ਼ਰਟ ਦੇ ਨਾਲ ਆ ਸੂਟ ਇਹ। ਬੈਕ ਸਾਈਡ ਆ ਪ੍ਰਿੰਟਿੰਗ ਤੇ ਬਾਜੂ ਇਹ ਅਲੱਗ ਤੋਂ ਨੇ।
ਠੀਕ ਹੈ ਜੀ, ਇਹ ਹੈਗਾ ਇਹਦਾ ਬਹੁਤ ਪਿਆਰਾ ਜਿਹਾ ਸਲਵਾਰ ਦਾ ਸਟੱਫ ਤੇ ਇਹ ਹੈਗਾ ਜੀ ਇਹਦਾ ਚਨੌਨ ਸ਼ਿਫੋਨ ਦਾ ਦੁਪੱਟਾ। ਦੇਖੋ ਕਿੰਨਾ ਸੋਹਣਾ ਸੂਟ ਆ, ਉੱਪਰੋਂ ਰਾਖੀ ਦਾ ਬ੍ਰਾਂਡ ਆ ਤੇ ਇਹਦੇ ਵਿੱਚ ਅਸੀਂ ਤੁਹਾਨੂੰ ਦੋ ਕਲਰ ਦਿੰਨੇ ਆ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਦੂਜਾ ਇਹ ਮਾਊਸ ਜਿਹਾ ਸ਼ੇਡ ਆ ਜਾਂਦਾ, ਬਹੁਤ ਪਿਆਰਾ ਜਿਹਾ ਕਲਰ ਹੀ ਬਹੁਤ ਸੋਹਣਾ ਏ। ਜਿਹੜਾ ਵੀ ਕਲਰ ਲਓਗੇ ਉਹੀ ਕਲਰ, ਦੋਨੋਂ ਕਲਰ ਬਹੁਤ ਸੋਹਣੇ ਆ ਤੇ ਬਾਈ ਸੌ ਪੰਜਾਹ ਇਹਨਾਂ ਸੂਟਾਂ ਦਾ ਪ੍ਰਾਈਸ ਆ। ਤੇ ਨੈਕਸਟ ਜਿਹੜਾ ਤੁਹਾਨੂੰ ਮੈਂ ਦੇਣਾ ਸੂਟ, ਇਸ ਤੇ ਵੀ ਵਰਕ ਹੋਇਆ ਹੋਇਆ, ਬਹੁਤ ਪਿਆਰਾ ਜਿਹਾ ਵਰਕ ਵਾਲਾ ਪਿਓਰ ਪਸ਼ਮੀਨੇ ਦਾ ਸੂਟ ਆ ਜੀ। ਸਾਈਡਾਂ ਤੋਂ ਲਾਈਨਿੰਗ ਵਾਲੀ ਇਸ ਦੀਆਂ ਬਾਜੂ ਨਿਕਲਣਗੀਆਂ। ਠੀਕ ਆ, ਢਾਈ ਮੀਟਰ ਲੈਂਥ ਦੀ ਸ਼ਰਟ ਹੈ ਇਹ। ਤੇ ਜਿਹੜਾ ਤੁਸੀਂ ਇਹ ਫਰੰਟ ਦੇਖ ਰਹੇ ਹੋ ਨਾ, ਇਹ ਵਰਕ ਹੈ ਜੀ ਉਰੇ, ਇਹ ਸਾਈਡਾਂ ਤੇ ਲੇਸ ਦਿੱਤੀ ਹੋਈ ਆ ਤੇ ਵਿੱਚ ਵਰਕ ਆ। ਠੀਕ ਆ, ਤੇ ਇਹ ਹੈਗੀ ਬੈਕ ਸਾਈਡ ਤੇ ਬੈਕ ਸਾਈਡ ਦਾ ਜਿਹੜਾ ਘੇਰਾ ਹੈ ਇਹ ਵੀ ਬਹੁਤ ਸੋਹਣਾ ਜਿਹਾ ਇੱਦਾਂ ਤੁਹਾਨੂੰ ਮਿਲੇਗਾ। ਘੇਰਾ ਬਹੁਤ ਪਿਆਰਾ ਬਣਿਆ ਹੋਇਆ, ਫਰੰਟ ਦਾ ਘੇਰਾ ਲੇਸ ਵਰਕ ਦੇ ਨਾਲ ਹੈ ਜੀ ਸਾਰੀ। ਰਾਖੀ ਦਾ ਬ੍ਰਾਂਡ ਦੇਖੋ, ਇਦਾਂ ਨਾ ਪ੍ਰੋਪਰ ਸਟੈਂਪ ਹੁੰਦੀ ਹੈ ਰਾਖੀ ਦੇ। ਤੇ ਇਹ ਹੈਗੀ ਆ ਜੀ ਇਹਦੀ ਸਲਵਾਰ ਤੇ ਇਹ ਹੈਗਾ ਇਹਦਾ ਬਹੁਤ ਪਿਆਰਾ ਜਿਹਾ ਦੁਪੱਟਾ। ਇਹ ਪਸ਼ਮੀਨੇ ਵਾਲਾ ਦੁਪੱਟਾ ਹੈ, ਜਿਹਨੂੰ ਗਰਮ ਦੁਪੱਟਾ ਕਹਿ ਦਿੰਦੇ ਆ। ਠੀਕ ਹੈ, ਤੇ ਪ੍ਰਾਈਸ ਹੈਗਾ ਜੀ ਬਾਈ ਸੌ ਪੰਜਾਹ। ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.